ਅਸੀਂ ਕੀ ਕਹਿ ਰਹੇ ਸੀ, ਆ ਫੜੀਆਂ ਬਾਰੇ ਬਈ ਗੱਲ ਕਰ ਰਹੇ ਸੀ। ਫੜੀਆਂ ਵਾਲੇ ਕੀ ਕਰਨ ਬਈ, ਦੁਕਾਨਦਾਰ ਕੀ ਕਰਨ? ਈ ਰਿਕਸ਼ਾ ਜਾਮ, ਵਿਹਲੇ ਇੱਥੇ ਤੁਰੇ ਫਿਰਦੇ ਨੇ। ਹੁਣ ਅਸੀਂ ਦੁਕਾਨਾਂ ਬਾਹਰ ਹੀ ਕੱਢ ਕੇ ਲਾਵਾਂਗੇ। ਅਸੀਂ ਲੱਖ ਲੱਖ, ਦੋ ਦੋ ਲੱਖ ਰੁਪਏ ਕਿਰਾਇਆ ਦਿੰਦੇ, ਦੁਕਾਨਦਾਰ ਦੁਕਾਨ ਹੈ, ਜਦੋਂ ਦੁਕਾਨ ਖਾਲੀ ਵੀ ਬਾਹਰ ਹੀ ਟੇਬਲ ਲੱਗਣਗੇ, ਉਰੇ ਕਰਨਗੇ। ਦੁਕਾਨਦਾਰ ਸਵੇਰੇ ਆਂਦਾ ਹੈ ਦਸ ਵਜੇ ਤੱਕ, ਗਿਆਰਾਂ ਵਜੇ ਤੱਕ, ਬਾਰਾਂ ਵਜੇ, ਦੋ ਵਜੇ ਤੱਕ ਬੋਹਣੀ ਹੁੰਦੀ ਤੇ ਸ਼ਾਮ ਨੂੰ ਟੇਬਲ ਹੀ ਬਾਹਰ ਲਾਣੇ ਵੀ ਸ਼ਾਮ ਨੂੰ ਰੋਟੀ ਪਾਣੀ ਦੇ ਵੀ ਪੈਸੇ ਲੈ ਜਾਈਏ।
ਨਹੀਂ ਨਹੀਂ ਤੁਹਾਡੇ ਕਹਿਣ ਦਾ ਮਤਲਬ ਇਹ ਹੈ, ਈ ਰਿਕਸ਼ਾ ਤਾਂ ਚਲੋ ਬੰਦ ਹੋ ਜਾਣਗੇ, ਜਿਹੜਾ ਮਾਲ ਸਾਡਾ ਉੱਪਰ ਬਾਹਰ ਜਿਹੜਾ ਲੱਗਿਆ।
ਜੇ ਈ ਰਿਕਸ਼ਾ ਅਗਨਾ ਪੰਜਾਬ ਸਰਕਾਰ ਬੰਦ ਕਰਦੀ ਹੈ ਤੇ ਅਸੀਂ ਦੁਕਾਨਾਂ ਵੀ ਅੰਦਰ ਲੈ ਜਾਵਾਂਗੇ। ਪਹਿਲੇ ਇਹ ਬੰਦ ਕਰਾਉਣ, ਫਿਰ ਅਸੀਂ ਕਰ ਲਾਂਗੇ। ਉੱਨੀ ਸੌ ਅਠਵੰਜਾ ਦਾ ਬਾਨਵੇਂ ਹੋਇਆ ਹੈ ਚੌੜਾ ਬਾਜ਼ਾਰ, ਅੱਜ ਤੱਕ ਤਾਂ ਬਾਨਵੇਂ ਬਣਿਆ ਨਹੀਂ। ਇਹ ਬਾਨਵੇਂ ਬਣਾ ਕੇ ਦੁਕਾਨਾਂ ਅਸੀਂ ਅੰਦਰ ਲੈ ਜਾਵਾਂਗੇ। ਪ੍ਰਸ਼ਾਸਨ ਸਾਡੇ ਨਾਲ ਸਹਿਯੋਗ ਕਰੇ, ਪ੍ਰਸ਼ਾਸਨ ਨਾਲ ਸਹਿਯੋਗ ਕਰਾਂਗੇ।
ਪ੍ਰਸ਼ਾਸਨ ਵੱਲੋਂ
ਕਹਿਣਾ ਭਾਜੀ ਇੱਕੋ ਗੱਲ ਚਾਹੁੰਦੇ, ਸਾਨੂੰ ਈ ਰਿਕਸ਼ਾ ਤੋਂ ਅਸੀਂ ਦੁਕਾਨਦਾਰ ਬਹੁਤ ਪਰੇਸ਼ਾਨ ਆ। ਆ ਤੁਸੀਂ ਆਹ ਦੇਖਿਆ ਹੀ ਹੋਣਾ, ਇੱਥੇ ਖਾਲੀ ਰਿਕਸ਼ਾ ਵਿੱਚ ਤੁਰੀਆਂ ਫਿਰਦੀਆਂ, ਇਹਨਾਂ ਕਰਕੇ ਜਾਮ ਹੈ ਸਿਰਫ। ਬਾਜ਼ਾਰ ਦੇ ਵਿੱਚ ਕੋਈ ਕਸਟਮਰ ਨਹੀਂ ਆ ਰਿਹਾ। ਏਸ਼ੀਆ ਦਾ ਸਭ ਨਾਲੋਂ ਵੱਡਾ ਚੌੜਾ ਬਾਜ਼ਾਰ ਜਿਹੜਾ ਗਿਣਿਆ ਜਾਂਦਾ ਹੈ। ਅੱਜ ਦੀ ਘੜੀ ਇਹ ਹਾਲ ਹੋ ਚੁੱਕਾ, ਇੱਥੇ ਕੋਈ ਕਸਟਮਰ ਆਣਾ ਪਸੰਦ ਨਹੀਂ ਕਰਦਾ, ਕਿਉਂਕਿ ਉਹ ਉਹਦੀ ਵਜ੍ਹਾ ਸਿਰਫ ਜਾਮ, ਕਿਉਂਕਿ ਜਾਮ ਇਹ ਈ ਰਿਕਸ਼ਾ ਦੀ ਨਾ ਕੋਈ ਵੈਰੀਫਿਕੇਸ਼ਨ ਹੈ, ਨਾ ਇਹਦੇ ਕੋਈ ਨੰਬਰ ਪਲੇਟ ਹੈ। ਇਹਦੇ ਵਿੱਚ ਇਹਨਾਂ ਦੀ ਅਗਰ ਜਿਹੜੇ ਚਲਾਉਂਦੇ ਆ, ਇਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ, ਅੱਸੀ ਪਰਸੈਂਟ ਕ੍ਰਿਮੀਨਲ ਲੋਕ ਚਲਾ ਰਹੇ ਆ, ਇਹ ਵਾਰਦਾਤਾਂ ਕਰ ਰਹੇ ਆ, ਇਹਨਾਂ ਦੀ ਕੋਈ ਪੁੱਛਗਿੱਛ ਹੀ ਹੈ ਨਹੀਂ। ਅਸੀਂ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਰਦੇ ਹਾਂ, ਦੁਕਾਨਦਾਰਾਂ ਦੀ ਵੱਲ ਸੋਚਿਆ ਜਾਵੇ, ਇਹਨਾਂ ਨੂੰ ਇੱਥੇ ਬੰਦ ਕਰਾਇਆ ਜਾਵੇ, ਚੌੜੇ ਬਾਜ਼ਾਰ 'ਚ ਐਂਟਰੀ ਇਹਨਾਂ ਦੀ ਬੰਦ ਕੀਤੀ ਜਾਵੇ।
ਸਰ, ਦੇਖਿਆ ਜਾਂਦਾ ਜਿਹੜਾ ਬਾਜ਼ਾਰ ਬਾਜ਼ਾਰ ਦੇ ਵਿੱਚ ਈ ਰਿਕਸ਼ੇ ਤਾਂ ਮਿਲਦੇ ਆ, ਪਰ ਜਿਹੜਾ ਬਾਹਰ ਮਾਲ ਲੱਗਿਆ ਹੋਇਆ, ਉਹਦੇ ਬਾਰੇ ਕੀ ਕਹਿਣਾ?
ਭਾਜੀ ਇਹਦੇ ਬਾਰੇ ਇਹੀ ਹੈ ਨਾ ਵੀ ਪ੍ਰਸ਼ਾਸਨ ਆਵੇ, ਸਾਨੂੰ ਜਿਹੜੇ ਦੁਕਾਨਦਾਰ ਆ ਇੱਕ ਜਗ੍ਹਾ ਨਿਰਧਾਰਤ ਕੀਤੀ ਜਾਵੇ ਦੋ ਢਾਈ ਫੁੱਟ। ਦੇਖੋ ਦੇਖੀ ਦੇਖੋ ਦੇਖੀ ਕਿਸੇ ਦਾ ਧਿਆਨ ਹੀ ਨਹੀਂ ਹੈਗਾ ਇੱਧਰ। ਦੇ ਇਹ ਸਿਰਫ ਪੱਕੀ ਜ- ਜਗ੍ਹਾ ਬਣਾਈ ਜ- ਜੋ ਉਹਨਾਂ ਨੂੰ ਦੱਸਿਆ ਜਾਵੇ ਦੁਕਾਨਦਾਰਾਂ ਨੂੰ ਵੀ ਤੁਸੀਂ ਇੰਨੀ ਹੀ ਲਗਾਣੀ ਹੈ। ਕੋਈ ਚਾਰ ਫੁੱਟ ਲਗਾਉਂਦਾ, ਕੋਈ ਛੇ ਫੁੱਟ ਬਾਹਰ ਕੱਢ ਲੈਂਦਾ। ਇੱਕ ਜਗ੍ਹਾ ਪ੍ਰਸ਼ਾਸਨ ਨੂੰ ਅਹ, ਨਿਰਧਾਰਤ ਕਰਨੀ ਚਾਹੀਦੀ ਹੈ ਕਿ ਤੁਸੀਂ ਇੰਨਾ ਹੀ ਕਰਨਾ।
ਜਿਸ ਤਰ੍ਹਾਂ ਕਿ ਤੁਸੀਂ ਸਾਰਿਆਂ ਨੇ ਦੇਖਿਆ, ਬਾਜ਼ਾਰ ਦੇ ਵਿੱਚ ਈ ਰਿਕਸ਼ਾ ਖਾਲੀ ਸਾਡੇ ਚੌੜੇ ਬਾਜ਼ਾਰ ਦੇ ਲਈ ਨਹੀਂ, ਲੁਧਿਆਣੇ ਦੇ ਲਈ ਇੱਕ ਬਹੁਤ ਵੱਡਾ ਸਮੱਸਿਆ ਦਾ ਕਾਰਨ ਬਣ ਗਿਆ। ਈ ਰਿਕਸ਼ਾ ਸਾਡੇ ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡਾ ਕਲੰਕ ਬਣ ਚੁੱਕਾ ਹੈ। ਇਹਨਾਂ ਦੀ ਇੰਨੀ ਤਾਦਾਦ ਵੱਧ ਰਹੀ ਹੈ ਦਿਨੋਂ ਬ ਦਿਨ। ਹਰ ਬੰਦਾ ਉੱਠਦਾ ਦੋ ਸੌ ਤਿੰਨ ਸੌ ਰੁਪਏ ਤੇ ਈ ਰਿਕਸ਼ਾ ਕਿਰਾਏ ਤੇ ਲੈਂਦਾ ਹੈ ਤੇ ਬਾਜ਼ਾਰ ਦੇ ਵਿੱਚ ਵੜ ਜਾਂਦਾ ਹੈ। ਇੱਕ ਈ ਰਿਕਸ਼ਾ ਮਗਰ ਦਸ ਈ ਰਿਕਸ਼ਾ ਖਾਲੀ ਜਾ ਰਹੇ ਨੇ, ਉਹਦੇ ਕਰਕੇ ਬਾਜ਼ਾਰ ਦੇ ਵਿੱਚ ਜਾਮ ਲੱਗ ਰਿਹਾ ਹੈ। ਤੇ ਅੱਜ ਅਸੀਂ ਸਾਰੇ ਦੁਕਾਨਦਾਰ ਵੀ ਇਸ ਪਰੇਸ਼ਾਨੀ ਨੂੰ ਦੇਖਦੇ ਹੋਏ ਮਾਨਯੋਗ ਐਸਐਚਓ ਸਾਹਿਬ ਨੂੰ ਮਿਲ ਕੇ ਆਏ ਆ, ਉਹਨਾਂ ਨੂੰ ਆਪਣੀ ਬੇਨਤੀ ਦੇ ਕੇ ਆਏ ਆ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਦੋ ਚਾਰ ਦਿਨਾਂ ਵਿੱਚ ਤੁਹਾਡਾ ਆਪਾਂ ਹੱਲ ਕਰ ਦਿੱਤਾ ਜਾਏਗਾ। ਫਿਰ ਵੀ ਪ੍ਰਸ਼ਾਸਨ ਅੱਗੇ ਅਪੀਲ ਹੈ ਕਿ ਈ ਰਿਕਸ਼ਾ ਦਾ ਹੱਲ ਕਰਾਇਆ, ਉਹਨੂੰ ਬੰਦ ਕਰਾਇਆ ਜਾਵੇ।
ਆਪਣੀ ਘਾਟਾ ਸਾਡੇ ਕੋਲ।
ਦੇਖੋ, ਨਫਰੀ ਘੱਟ ਹੈ। ਜੇ ਉਹਨਾਂ ਕੋਲ ਨਫਰੀ ਘੱਟ ਹੈ, ਫਿਰ ਆਪਾਂ ਸੀਨੀਅਰ ਅਫਸਰਾਂ ਨਾਲ ਜਾ ਕੇ ਮਿਲਾਂਗੇ। ਹੁਣ ਨਫਰੀ ਦਾ, ਹੁਣ ਦੁਕਾਨਦਾਰ ਇੱਕ ਬੰਦੇ ਦੀ ਪੰਜ ਪੰਜ ਕਰੋੜ ਦੀ ਦੁਕਾਨਾਂ ਨੇ, ਉਹ ਦੁਕਾਨਦਾਰ ਮਾਲਕ ਆਪ ਬਾਹਰ ਖੜ ਕੇ ਟ੍ਰੈਫਿਕ ਕਢਾ ਰਿਹਾ ਹੈ। ਉਹ ਕਿਹੜੇ ਵੇਲੇ ਕੰਮ ਕਰੇਗਾ ਤੇ ਕਿਹੜੇ ਵੇਲੇ ਵਪਾਰ ਕਰੇਗਾ ਤੇ ਕਿਹੜੇ ਵੇਲੇ ਆਪਣੇ ਘਰ ਦੇ ਖਰਚੇ ਕੱਢੇਗਾ? ਤੇ ਸਾਰੀ ਜਾਮ ਹੀ ਕਢਾਈ ਜਾਏਗਾ। ਤੁਹਾਡੇ ਸਾਹਮਣੇ ਬਾਜ਼ਾਰ ਦਾ ਹਾਲ ਹੈ, ਤਾਂ ਇੱਕ ਵਾਰ ਦੇਖ ਲਓ। ਪ੍ਰਸ਼ਾਸਨ ਅੱਗੇ ਮੰਗ ਇਹਦਾ ਹੱਲ ਕੀਤਾ ਜਾਵੇ ਬਸ।